ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਬਲਵੀਰ ਸਿੰਘ ਸਿਹਤ ਮੰਤਰੀ ਪੰਜਾਬ ਦਾ ਐਸੋਲੇ ਤ੍ਰਿਪੜੀ ਦਾ ਜਿਹੜਾ ਸਭ ਤੋਂ ਫੇਮਸ ਜਿਹਨੂੰ ਅਸੀਂ ਟਾਂਕੀ ਵਾਲਾ ਚੌਕ ਕਹਿੰਦੇ ਆ ਉਹਦੇ ਵਿੱਚ ਹੈਗੇ ਆ ਜੀ ਅਸੀਂ ਅੱਜ ਤ੍ਰਿਪੜੀ ਦੇ ਵਿੱਚ ਜਿਹੜਾ ਸਾਡਾ ਬਹੁਤ ਹੀ ਇੱਕ ਡੈਂਸਲੀ ਪੋਪੂਲੇਟਿਡ ਪੋਪੂਲੇਸ਼ਨ ਏਰੀਆ ਹੈਗਾ ਉੱਥੇ ਅੱਜ ਅਸੀਂ ਜਿਹੜੀ ਕੈਂਪੇਨ ਹੈ ਹਰ ਸ਼ੁੱਕਰਵਾਰ ਡੈਂਗੂ ਤੇ ਵਾਰ ਕੈਂਪੇਨ ਸ਼ੁਰੂ ਕੀਤੀ ਆ ਤੇ ਅੱਜ ਨੈਸ਼ਨਲ ਡੈਂਗੂ ਦਿਨ ਵੀ ਆ ਤੇ ਇਹਦਾ ਜਿਹੜਾ ਥੀਮ ਵੀ ਉਹੀ ਹੈ ਕਿ ਜੇ ਤੁਸੀਂ ਮੱਛਰ ਤੋਂ ਜੇ ਮੱਛਰ ਤੋਂ ਮਤਲਬ ਕੱਟਣ ਤੋਂ ਬਚਜੋਗੇ ਤਾਂ ਤੁਸੀਂ ਡੈਂਗੂ ਤੋਂ ਬਚਜੋਗੇ ਤੇ ਇਹ ਜ਼ਰੂਰੀ ਆ ਕਿ ਤੁਹਾਨੂੰ ਪਤਾ ਹੋਵੇ ਕਿ ਡੈਂਗੀ ਦਾ ਮੱਛਰ ਪੈਦਾ ਕਿੱਥੇ ਹੁੰਦਾ ਤੇ ਇਹ ਕੱਟਦਾ ਕਦੋਂ ਆ ਡੈਂਗੀ ਦਾ ਮੱਛਰ ਤੁਹਾਡੇ ਘਰ ਚ ਪੈਦਾ ਹੁੰਦਾ ਜਿਵੇਂ ਮੈਂ ਤੁਹਾਨੂੰ ਹੁਣੇ ਥੋੜੀ ਦੇਰ ਪਹਿਲਾਂ ਦਿਖਾਇਆ ਕਿ ਦੋ ਜਿਹੜੇ ਡੈਜ਼ਰਟ ਕੂਲਰ ਸੀ ਉਹਨਾਂ ਦੇ ਵਿੱਚ ਸੀ ਗਮਲੇ ਦੇ ਵਿੱਚ ਸੀ ਪੰਛੀਆਂ ਵਾਸਤੇ ਕਟੋਰਾ ਰੱਖਦੇ ਆ ਉਹਦੇ ਵਿੱਚ ਸੀ ਫ੍ਰਿਜ ਦੀ ਟ੍ਰੇ ਦੇ ਵਿੱਚ ਸੀ ਔਰ ਇਸੇ ਤਰ੍ਹਾਂ ਜਿਹੜਾ ਤੁਹਾਡਾ ਜਿਹੜਾ ਲੋਕ ਆ ਅੱਜਕੱਲ ਪਾਣੀ ਸ਼ਾਰਟੇਜ ਹੁੰਦੀ ਆ ਗਰਮੀਆਂ ਦੇ ਵਿੱਚ ਉਹ ਸਟੋਰ ਕਰ ਲੈਂਦੇ ਆ ਮਤਲਬ ਟੱਬ ਭਰ ਲੈਂਦੇ ਆ ਬਾਲਟੀਆਂ ਭਰ ਲੈਂਦੇ ਆ ਡਰਮ ਭਰ ਲੈਂਦੇ ਆ ਉਹਨਾਂ ਦੇ ਵਿੱਚ ਬਰੀਡ ਕਰ ਰਿਹਾ ਸੀਗਾ ਇਸੇ ਤਰ੍ਹਾਂ ਜਿਹੜੀਆਂ ਕੰਸਟਰਕਸ਼ਨ ਸਾਈਟ ਆ ਉਹਨਾਂ ਨੂੰ ਪਾਣੀ ਬਹੁਤ ਚਾਹੀਦਾ ਹੁੰਦਾ ਤੇ ਉਹ ਉੱਥੇ ਵੱਡਾ ਸਾਰਾ ਚਵੱੱਚਾ ਬਣਾ ਲੈਂਦੇ ਆ ਇੱਕ ਫੋਦੀ ਬਣਾ ਲੈਂਦੇ ਆ ਉਹਦੇ ਸਟੋਰ ਕਰਦੇ ਆ ਉਹਦੇ ਵਿੱਚ ਬਰੀਡ ਕਰਦਾ ਜਿਹੜੀਆਂ ਟਾਇਰਾਂ ਵਾਲੀਆਂ ਦੁਕਾਨਾਂ ਹੈਗੀਆਂ ਹੋਰ ਵਰਕਸ਼ਾਪ ਹੈਗੀਆਂ ਉਹ ਸੜਕ ਤੇ ਟਾਇਰ ਲਟਕਾ ਦਿੰਦੇ ਉਹਦੇ ਵਿੱਚ ਪਾਣੀ ਖੜਾ ਹੁੰਦਾ ਜਿੱਥੇ ਵੀ ਸਟੈਗਨੈਂਟ ਵਾਟਰ ਹੋਏਗਾ ਕੋਈ ਵੀ ਤੁਸੀਂ ਜੇ ਟੁੱਟਿਆ ਹੋਇਆ ਠਿਕਰਾ ਸੁਟਿਆ ਹੋਇਆ ਜਾਂ ਤੁਹਾਡੇ ਘਰ ਦੀ ਛੱਤ ਤੇ ਜਿਹੜੀ ਛੱਤ ਦੀ ਟੈਂਕੀ ਆ ਉਹਦੇ 'ਚ ਨਹੀਂ ਆ ਸੋ ਇਹ ਤੁਹਾਡੇ ਘਰ ਵਿੱਚ ਬਰੀਡ ਕਰਦਾ ਦਿਨੇ ਘਟਦਾ ਔਰ ਉਹ ਉਹਦੇ ਵਾਸਤੇ ਜਿਹੜਾ ਹੈਗਾ ਉਹਨੂੰ ਪਤਾ ਹੋਵੇ ਤਾਂ ਕਿ ਉਹ ਆਪਣੇ ਘਰ ਦੇ ਵਿੱਚ ਉਹਦੀ ਬੀਡਿੰਗ ਨਾ ਹੋਣ ਦੇਵੇ ਦੂਜੀ ਗੱਲ ਹੈ ਕਿ ਸਾਡੀ ਫੌਜ ਨੇ ਸਾਡੀ ਆਰਮੀ ਨੇ ਸਾਡੇ 에ਅਰ ਫੋਰਸ ਨੇ ਔਰ ਸਾਡੀ ਨੇਵੀ ਨੇ ਇੱਕ ਬਹੁਤ ਹੀ ਜਿਹੜੀ ਬਹਾਦਰੀ ਨਾਲ ਜਿਹੜਾ ਯੁੱਧ ਸੀਗਾ ਪਾਕਿਸਤਾਨ ਵਿਰੁੱਧ ਉਹਦੇ ਚ ਲੜਾਈ ਲੜੀ ਔਰ ਦੇਸ਼ ਨੂੰ ਉਹਨਾਂ ਨੇ ਜਿਤਾਇਆ ਉਹਨਾਂ ਨੇ ਦੁਸ਼ਮਣ ਦੇ ਵਾਰਾਂ ਤੋਂ ਬਚਾਇਆ ਇਹਦੇ ਵਿੱਚ ਆਰਮੀ ਥੋੜੀ ਜਿਹਾ ਅਲੱਗ ਹੈ ਜੀ ਮੇਰੇ ਨਾਲ ਜਿਹੜਾ ਮੈਂ ਸਿਹਤ ਮੰਤਰੀਆਂ ਸਭ ਤੋਂ ਉੱਪਰ ਸਿਹਤ ਵਿਭਾਗ ਵਿੱਚ ਤੇ ਆ ਸਾਡੀ ਹੈਗੀ ਆ ਜੀ ਇਨਫੈਂਟਰੀ ਜਿਹੜੇ ਆਸ਼ਾ ਵਰਕਰਸ ਆ ਤੇ ਇਹ ਸਾਡੀ ਜਿਹੜੀ ਹੁੰਦੀ ਹੈ ਇੱਕ ਜਿਹੜੇ ਤੁਹਾਡੇ ਜਿਵੇਂ ਆਪਾਂ ਕਹਿੰਦੇ ਸੀਗੇ ਨਾ ਜੀ ਕਿ ਇੱਕ ਟੈਰੀਟੋਰੀਅਲ ਆਰਮੀ ਆ ਸਾਡੀ ਜਿਹੜੇ ਆਖੜੇ ਆਪਣੇ ਨਰਸਿੰਗ ਸਟੂਡੈਂਟਸ ਖੜੇ ਆ ਪੈਰਾਮੈਡਿਕ ਸਟੂਡੈਂਟਸ ਖੜੇ ਆ ਤੇ ਆ ਜਿਹੜੇ ਮੇਰੇ ਨਾਲ ਇੱਧਰ ਖੜੇ ਆ ਸਿਵਲ ਸਰਜਨ ਆਪਣੇ ਐਪਿਡੀਮੀਓਲੋਜਿਸਟ ਡਾਕਟਰਸ ਇਹ ਸਾਰੇ ਸਾਡੇ ਜਿਹੜੇ ਰੈਗੂਲਰ ਆਰਮੀ ਆ ਸਾਡੀ ਤੇ ਇਹ ਜਿਹੜੇ ਪਾਲਿਸੀ ਮੇਕਰ ਆ ਤੇ ਅਸੀਂ ਸਾਰੇ ਇਕੱਠੇ ਹੋ ਕੇ ਲੋਕਾਂ ਦੇ ਘਰ-ਘਰ ਜਾ ਕੇ ਸਾਡਾ ਪਹਿਲਾ ਮਕਸਦ ਇਹ ਕਿ ਅਸੀਂ ਸਭ ਤੋਂ ਪਹਿਲਾਂ ਜਿਹੜੀਆਂ ਪੰਜਾਬ ਦੀਆਂ ਸੀਗੀਆਂ ਤਕਰੀਬਨ ਤਕਰੀਬਨ 21-22000 ਆਸ਼ਾ ਵਰਕਰਸ ਉਹਨਾਂ ਨੂੰ ਟ੍ਰੇਨ ਫਿਰ ਅਸੀਂ 50000 ਨਰਸਿੰਗ ਸਟੂਡੈਂਟਸ ਤੇ 50000 ਦੂਜੇ ਪੈਰਾਮੈਡੀਕਸ ਨੂੰ ਟ੍ਰੇਨਿੰਗ ਦਿੱਤੀ ਅਸੀਂ ਪੂਰੀ ਫੌਜ ਤਿਆਰ ਕਰਕੇ ਜਿਵੇਂ ਸਾਡੀਆਂ ਫੌਜਾਂ ਨੇ ਲੜਿਆ ਇੱਕ ਬਹੁਤ ਹੀ ਅਨੁਸ਼ਾਸਿਤ ਢਿੱਕੇ ਨਾਲ ਅਸੀਂ ਉਸ ਤਰ੍ਹਾਂ ਲੜਾਈ ਲੜ ਰਹੇ ਹਾਂ ਔਰ ਪਿਛਲੀ ਵਾਰ 50% ਰਿਡਕਸ਼ਨ ਹੋਈ ਸੀ ਇਸ ਵਾਰੀ ਅਸੀਂ 80% ਰਿਡਕਸ਼ਨ ਕਰਾਂਗੇ ਤਾਂ ਇਹ ਜਿੱਦਾਂ ਉਹਨਾਂ ਫੌਜੀਆਂ ਦਾ ਸਨਮਾਨ ਹੋ ਰਿਹਾ ਇਹਨਾਂ ਫੌਜੀਆਂ ਦਾ ਵੀ ਸਨਮਾਨ ਹੋਏਗਾ ਜਿਹੜੇ ਵਧੀਆ ਕੰਮ ਕਰਨਗੇ ਜਿਹੜੇ ਆਪਣੇ ਆਪਣੇ ਮੱਲੇ ਨੂੰ ਇਹ ਲੋਕਾਂ ਵਾਸਤੇ ਵੀ ਆ ਜੀ ਕਾਉਂਸਲਰ ਵਾਸਤੇ ਵੀ ਆ ਜਿਹੜੇ ਆਪਣੇ ਮਹੱਲੇ ਨੂੰ ਡੈਂਗੂ ਮੁਕਤ ਰੱਖ ਸਕਣਗੇ ਸੀਜ਼ਨ ਦੇ ਵਿੱਚ ਸਭਾ ਸਾਰਾ ਸੀਜ਼ਨ ਉੱਤੇ ਡੈਂਗੂ ਦਾ ਕੇਸ ਨਹੀਂ ਹੋਇਆ ਉਹਨਾਂ ਨੂੰ ਮੈਂ 15 26 ਜਨਵਰੀ ਤੇ 15 ਅਗਸਤ ਨੂੰ ਸਪੈਸ਼ਲ ਉਹਨਾਂ ਦਾ ਸਨਮਾਨ ਕਰੂੰਗਾ ਉਹਨਾਂ ਐਮਸੀਆਂ ਦਾ ਉਹਨਾਂ ਆਸ਼ਾ ਵਰਕਰ ਦਾ ਉਹਨਾਂ ਸਟੂਡੈਂਟਸ ਦਾ ਔਰ ਉਹਨਾਂ ਡਾਕਟਰਸ ਦਾ ਸਾਰਿਆਂ ਦਾ ਸਨਮਾਨ ਕਰਾਂਗਾ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਘੱਟ ਡੈਂਗੂ ਦੇ ਕੇਸ ਆਣਗੇ ਉਹਦੇ ਸਿਵਲ ਸਰਪੰਚ ਨੂੰ ਇਨਾਮ ਮਿਲੇਗਾ ਜੇ ਉਹ ਵਧੀਆ ਜਿਹੜਾ ਐਪੀਡੀਮਿਓਲੋਜਿਸਟ ਹੋਏਗਾ ਉਹਨਾਂ ਨੂੰ ਆਪਣੇ ਮਨਪਸੰਦੀਆਂ ਪੋਸਟਿੰਗ ਵੀ ਮਿਲਣਗੀਆਂ ਹੋਰ ਵੀ ਤਰੱਕੀਆਂ ਵੀ ਮਿਲਣਗੀਆਂ ਤੋ ਇਹ ਜਿਹੜਾ ਪੰਜਾਬ ਦੇ ਵਿੱਚ ਜੋ ਸ਼੍ਰੀ ਅਰਬਿੰਦ ਕੇਜਦੀਵਾਲ ਭਗਵੰਤ ਮਾਨ ਕਲਚਰ ਲੈ ਕੇ ਆਏ ਆ ਵੀ ਤੁਸੀਂ ਮੈਰਿਟ ਮੈਰਿਟੋਕ੍ਰੇਸੀ ਜਿਹੜੀ ਆ ਜਿਹੜਾ ਜਿਹੜਾ ਬੰਦਾ ਕੰਮ ਕਰੇਗਾ ਉਹ ਅੱਗੇ ਜਾਏਗਾ ਜਿਹੜੇ ਸਪਾਰਸ਼ੀ ਆ ਉਹਨੂੰ ਹੌਲੀ ਹੌਲੀ ਹੋੜ ਜੌੜੀ ਪਿੱਛੇ ਕਰ ਦਿੰਦਾ ਬਹੁਤ ਬਹੁਤ ਧੰਨਵਾਦ